Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Sukhbir Badal ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆਮ ਆਦਮੀ ਪਾਰਟੀ ਨੇ।
ਸਰ ਵੇਖੋ, Sukhbir Badal ਹੋਣੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ। ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਯੋਗ ਕੋਰਟ ਕਚਹਿਰੀਆਂ, ਮਾਨਯੋਗ ਜੱਜ ਨੇ, ਮਾਨਯੋਗ ਵਕੀਲ ਨੇ, ਜਿਹੜੇ ਕੋਰਟਾਂ 'ਚ ਕੇਸ ਲੜਦੇ ਆ, ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾਧਿਆ ਜੀ, ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ 100 ਦੀ 500% bikramjit majithia ਦੋਸ਼ੀ ਹੈ। ਈਡੀ ਦੇ ਜਿਹੜੇ ਮੁਖੀ ਸੀਗੇ ਨਿਰੰਜਨ ਸਿੰਘ ਹੋਣੀ, ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ 100% ਉਹ ਦੋਸ਼ੀ ਸੀਗੇ। ਸਮਝਦੇ ਕਿ ਨਹੀਂ ਗੱਲ? ਕਿ ਸੁਖਬੀਰ ਹੋਣੀ ਇਹ ਦੱਸਣ ਕਿ 7 ਤੋਂ 17 ਤੱਕ Punjab ਪੰਜਾਂ ਦਰਿਆਵਾਂ ਦੀ ਧਰਤੀ, ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ? ਉਹ ਦੱਸ ਸਕਦੇ ਸੁਖਬੀਰ ਹੋਣੀ ਕਿ ਜਦੋਂ ਭੋਲੇ ਨੇ, ਜਗਦੀਸ਼ ਭੋਲੇ ਨੇ, ਸਮਗਲਰ ਨੇ, ਜਦੋਂ ਸਰ ਮੋਹਾਲੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ, ਆਪਣਾ ਲਿਖਤੀ ਬਿਆਨ ਦਿੱਤਾ ਕਿ ਨਹੀਂ? ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ? ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ, ਉਹ ਵੀ ਕੋਰਟ ਦੇ ਵਿੱਚ, ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ। ਈਡੀ ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ। ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ। ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਸਾਡੀ ਉਹ ਮੁਹਿੰਮ ਹੈ। ਇਸ ਮੁਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ, ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ, ਉਹ ਵੱਡਾ ਆ, ਛੋਟਾ ਆ, ਉਹ ਕੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ। ਬਸ
ਪਰ ਕੁੰਵਰ ਉਹ ਕਹਿੰਦੇ bikram majithia ਵਾਲੇ ਕੇਸ ਦੇ ਵਿੱਚ ਵੀ ਜਿਹੜਾ ਹੈ ਤੰਗ ਕੀਤਾ ਗਿਆ bikram majithia ਨੂੰ। ਪੋਸਟ ਪਾਈ ਗਈ ਸੀ। ਪੋਸਟ ਪਾਈ ਗਈ।
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ, ਜਿਹੜੇ ਬੰਦਿਆਂ ਨੇ ਯਾਰ Punjab ਬਰਬਾਦ ਕਰਤਾ, ਜਿਨ੍ਹਾਂ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ 540 ਕਰੋੜ ਦਾ ਹੋਇਆ, ਸਭ ਤੋਂ ਵੱਡਾ ਜਿਹੜਾ ਸਰ Punjab ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੀਰੀਅਡ 7 ਤੋਂ ਲੈ ਕੇ 17 ਤੱਕ ਦਾ ਸੀ, 10 ਸਾਲ ਅਕਾਲੀ ਬੀਜੇਪੀ ਸਰਕਾਰ ਦਾ, ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਿਟ ਮਿਨਿਸਟਰ ਸਨ, ਉਸ ਟਾਈਮ ਦੇ ਵਿੱਚ ਜਿਹੜਾ Punjab ਦਾ ਨੁਕਸਾਨ ਹੋਇਆ, ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਨੁਕਸਾਨ ਹੋ ਗਿਆ। ਦੇਖੋ, ਜਿਹੜੀਆਂ ਮੌਤਾਂ ਹੋਈਆਂ, ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ, ਪਰ ਸਾਡਾ ਉਹਦੇ ਤੋਂ ਬਾਅਦ Punjab ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ Punjab ਚੋਂ ਕਿੱਦਾਂ ਕੱਢਿਆ। ਲੋਕਾਂ ਨੇ ਵਿਚਾਰਿਆਂ ਨੇ ਜ਼ਮੀਨਾਂ ਗਹਿਣੇ ਪਾ ਕੇ, ਪਲਾਟ ਵੇਚ ਕੇ, ਕਰਜ਼ੇ ਚੁੱਕ ਕੇ, ਡਰਦਿਆਂ ਕਿ ਸਾਡੇ ਬੱਚੇ ਨਸ਼ੇ ਦੇ ਨਾਲ ਲੱਗ ਜਾਣ, ਉਹਨਾਂ ਨੇ ਸਰ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ 'ਚ, ਕਿਸੇ ਨੇ ਅਮਰੀਕਾ 'ਚ, ਕਿਸੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ 'ਚ, ਸਾਡਾ Punjab ਜਿਹੜਾ ਉਹ ਖਾਲੀ ਕਰਤਾ।
ਪਰ ਉਹਦਾ ਰੀਜ਼ਨ
ਸੁਣੋ ਸੁਣੋ ਸਰ, ਸੁਣੋ ਸੁਣੋ ਸੁਣੋ, ਔਰ ਕਿੰਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ, ਕਾਲਜ ਜਿਹੜੇ ਸੀਗੇ, ਅਰਬਾਂ ਖਰਬਾਂ ਰੁਪਈਆ ਪੰਜਾਬ ਚੋਂ ਲੈ ਗਏ ਉਹ। ਸਾਨੂੰ ਸਭ ਨਿਚੋੜਤਾ। ਸਾਡੇ ਕੁਝ ਮਰ ਗਏ, ਕੁਝ ਡਰ ਗਏ, ਜਹਾਜ਼ਾਂ ਤੇ ਚੜ੍ਹ ਗਏ। ਉਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਚੜ੍ਹ ਗਏ ਜਿਨ੍ਹਾਂ ਨੇ ਇਹ ਕੰਮ। ਦੋ ਵਾਰ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ। ਇੱਕ ਉਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਅੱਤਵਾਦ ਸ਼ੁਰੂ ਹੋਇਆ, ਜਦੋਂ ਖਾੜਕੂ ਲਹਿਰ ਸ਼ੁਰੂ ਹੋਈ, ਉਸ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ, ਕੁਝ ਲੋਕ ਆਪ ਜਿਹੜੇ ਜਹਾਜ਼ਾਂ ਤੇ ਚੜ੍ਹ ਕੇ ਚਲੇ ਗਏ। ਸੋ ਜਿਹੜਾ ਸਰ ਪੰਜਾਬ ਦਾ ਨੁਕਸਾਨ ਹੈ, ਇਹਦੀ ਪੂਰਤੀ ਕਿਵੇਂ ਕਰ? ਇਹ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ, ਇਹ ਨੁਕਸਾਨ ਜਿਹੜਾ ਸਾਡੀ, ਇਹ ਬਹੁਤ ਵੱਡਾ ਨੁਕਸਾਨ। ਸੋ ਇਸ ਕਰਕੇ ਮਜੀਠੀਏ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਸਵਾਲ ਇਹ ਹੈ। ਸਵਾਲ ਸਰ ਉਹ ਆ ਜਿਹੜਾ ਹਜ਼ਾਰਾਂ ਨੌਜਵਾਨ ਪੰਜਾਬ 'ਚ ਮਰ ਗਏ, ਜਿਹੜੇ 540 ਮਤਲਬ ਕਰੋੜ ਦਾ ਮਸਲਾ ਹੈ। ਅੱਜ ਤਾਂ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ 6000 ਕਰੋੜ ਦਾ ਜਿਹੜਾ ਇਹ ਡਰੱਗ ਮਨੀ ਦਾ ਕੇਸ ਹੈ। ਸਰ, ਸਾਰਾ ਪੰਜਾਬ ਹੀ ਨਿਚੋੜਤਾ ਯਾਰ।
ਅੱਛਾ, ਉਹ ਇਹ Sukhbir Badal ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆਮ ਆਦਮੀ ਪਾਰਟੀ ਨੇ।
ਸਰ ਵੇਖੋ, Sukhbir Badal ਹੋਣੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ। ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਯੋਗ ਕੋਰਟ ਕਚਹਿਰੀਆਂ, ਮਾਨਯੋਗ ਜੱਜ ਨੇ, ਮਾਨਯੋਗ ਵਕੀਲ ਨੇ, ਜਿਹੜੇ ਕੋਰਟਾਂ 'ਚ ਕੇਸ ਲੜਦੇ ਆ, ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾਧਿਆ ਜੀ, ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ 100 ਦੀ 500% bikramjit majithia ਦੋਸ਼ੀ ਹੈ। ਈਡੀ ਦੇ ਜਿਹੜੇ ਮੁਖੀ ਸੀਗੇ ਨਿਰੰਜਨ ਸਿੰਘ ਹੋਣੀ, ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ 100% ਉਹ ਦੋਸ਼ੀ ਸੀਗੇ। ਸਮਝਦੇ ਕਿ ਨਹੀਂ ਗੱਲ? ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਵੇਖੇ ਤੇ 7 ਦਿਨ ਦਾ ਜਿਹੜਾ ਉਹਨਾਂ ਦਾ ਰਿਮਾਂਡ ਜਿਹੜਾ ਦਿੱਤਾ। ਜੇ ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ, ਜੇ ਉਹਦੇ ਵਿੱਚ ਕੋਈ ਏਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਰਿਮਾਂਡ ਵੀ ਨਹੀਂ ਮਿਲਣਾ। ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਹੋਣੀ ਇਹ ਦੱਸਣ ਕਿ 7 ਤੋਂ 17 ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ? ਉਹ ਦੱਸ ਸਕਦੇ ਸੁਖਬੀਰ ਹੋਣੀ ਕਿ ਜਦੋਂ ਭੋਲੇ ਨੇ, ਜਗਦੀਸ਼ ਭੋਲੇ ਨੇ, ਸਮਗਲਰ ਨੇ, ਜਦੋਂ ਸਰ ਮੋਹਾਲੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ, ਲਿਖਤੀ ਬਿਆਨ ਦਿੱਤਾ ਕਿ ਨਹੀਂ? ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ? ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ, ਉਹ ਵੀ ਕੋਰਟ ਦੇ ਵਿੱਚ, ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ। ਈਡੀ ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ। ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ। ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਸਾਡੀ ਉਹ ਮੁਹਿੰਮ ਹੈ। ਇਸ ਮੁਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ, ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ, ਉਹ ਵੱਡਾ ਆ, ਛੋਟਾ ਆ, ਉਹ ਕੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ। ਬਸ ਛੱਡੋ,
ਪਰ ਕੁੰਵਰ ਵਿਜੇ ਪ੍ਰਤਾਪ ਨੂੰ ਤੁਹਾਡੀ ਨੀਤੀਆਂ ਪਹਿਲੇ ਦਿਨ ਤੋਂ ਕਿਉਂ ਨਹੀਂ ਪਸੰਦ ਆਈ? ਇੱਕ ਮਿੰਟ ਸਰ, ਇੱਕ ਮਿੰਟ।
ਉਹ ਤਾਂ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਨਹੀਂ, ਪਰ ਕਾਰਨ ਕਿ ਤੁਸੀਂ ਆਪਣੀ ਕਹਿ ਰਹੇ ਹੋ ਚੰਗਾ ਕੰਮ ਕੀਤਾ ਸੀ।
ਸਾਥ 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 ਜੀ, ਮੇਰੀ ਗੱਲ ਇਹ ਤਾਂ ਉਹਨਾਂ ਨੂੰ ਤੁਸੀਂ ਪੁੱਛੋ ਕੁੰਵਰ ਜੀ ਨੂੰ ਕਿ ਉਹਨਾਂ ਨੂੰ ਨੀਤੀਆਂ ਕਿਉਂ ਨਹੀਂ ਪਸੰਦ।
ਉਹ ਕਹਿੰਦੇ ਮੈਂ ਸੱਚ ਬੋਲ ਰਿਹਾ, ਮੇਰੀ ਸੱਚ ਨੂੰ ਦਬਾਇਆ ਜਾ ਰਿਹਾ।
ਕੋਈ ਗੱਲ ਨਹੀਂ, ਬੋਲੀ ਜਾਓ।
ਅੱਛਾ, ਰਵਨੀਤ ਬਿੱਟੂ ਬੜਾ ਬੋਲ ਰਹੇ ਨੇ, ਮਜੀਠੀਆ ਕਹਿ ਰਹੇ ਕਿ ਸਰਕਾਰ ਧੱਕਾ ਕਰ ਰਹੀ ਹੈ।
ਹੱਕ ਦੇ ਵਿੱਚ ਭੁਗਤ ਰਹੇ ਨੇ।
ਉਹਨਾਂ ਨੇ ਅੱਜ ਵੀ ਕਿਹਾ ਕਿ
ਔਰ ਹਰਸਿਮਰਤ ਕੌਰ ਬਾਦਲ ਦਾ
ਮੈਂ ਤੇ ਇਹ ਕਹਿ ਸਕਦਾ ਕਿ ਸ਼ਰਮ ਹੀ ਹੋਣੀ ਚਾਹੀਦੀ ਆਪਾਂ ਨੂੰ। ਜੇ ਪ੍ਰਤਾਪ ਬਾਜਵੇ ਨੂੰ, ਬਿੱਟੂ ਨੂੰ, ਜੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਜੇ ਮਜੀਠੀਆ ਦੇ ਨਾਲ ਅੱਜ ਖੜੇ ਆ, ਬਿੱਟੂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੀਆਂ ਤੁਸੀਂ? ਇਹੀ ਬਿੱਟੂ ਆ ਜਿਹੜਾ ਕਹਿੰਦਾ ਸੀ ਕਿ ਪੰਜਾਬ ਚਿੱਟੇ ਦਾ ਨਾਮ bikram majithia ਪਿਆ, ਇਹੀ ਕਹਿੰਦਾ ਸੀ। ਕੀ ਕਰੋਗੇ? ਇਹੀ ਪ੍ਰਤਾਪ ਬਾਜਵਾ ਕਹਿੰਦਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਬੰਨ੍ਹ ਕੇ ਲਿਆਵਾਂ। ਸਰ, ਇਹਨਾਂ ਦੀ ਕੁਝ ਯਕੀਨ ਹੈ ਕਿ ਕਾਹਦੇ ਪੋਲੀਟੀਸ਼ੀਅਨ, ਇਹ ਕਾਹਦੇ ਪੋਲੀਟੀਸ਼ੀਅਨ? ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪਹਿਲਾਂ ਬਿਆਨ ਸਹੀ ਕਿ ਹੁਣ ਸਹੀ ਹੈ।
ਸਾਹਮਣੇ ਸਰ,
ਪਹਿਲਾਂ ਪਹਿਲਾਂ ਇਹ ਦੱਸੋ, ਇਹਨਾਂ ਨੂੰ ਪੁੱਛੋ ਕਿ ਤੁਹਾਡਾ ਉਹ ਬਿਆਨ ਸਹੀ ਜੋ ਤੁਸੀਂ ਕਿਹਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਧੂ ਕੇ ਲਿਆਵਾਂਗੇ, ਉਹ ਸਹੀ ਹੈ ਤੇ ਅੱਜ ਵਾਲਾ ਸਹੀ ਹੈ? ਕਹਿੰਦੇ ਸਰ, ਇਹੀ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਸੀਗੇ ਕਿ ਕਾਂਗਰਸ, ਅਕਾਲੀ, ਬੀਜੇਪੀ ਵਾਲੇ ਆਪੋ ਚ ਰਲੇ ਆ। ਹੁਣ ਤੁਹਾਡੇ ਸਾਹਮਣੇ ਸਰ ਚੀਜ਼ਾਂ ਸ਼ੋ
ਚੰਨੀ, ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਪਰਚਾ ਮੈਂ ਵੀ ਦਿੱਤਾ ਸੀ, ਪਰ ਮੇਰਾ ਪਰਚਾ ਕਹਿੰਦੇ ਜਾਇਜ਼ ਸੀ, ਇਹ ਸਿਰਫ ਧੱਕੇ ਚਾਹੀਏ।
ਕੀ ਦਿੱਤਾ ਪਤਾ ਕਿ ਕੀ ਧੱਕੇਸ਼ਾਹੀ ਕੀਤੀ ਹੈ, ਦੱਸੋ ਪਹਿਲਾਂ।
ਚਰਨਜੀਤ ਚੰਨੀ ਕਹਿ ਰਹੇ, ਉਹ ਕਹਿੰਦੇ ਜੀ ਉਹ ਸਾਡੇ ਹੀ ਪਰਚੇ ਨੂੰ ਦੁਬਾਰਾ ਰਿਪੀਟ ਕਰਕੇ ਉਹਨੂੰ ਨਵੀਂ ਦਿਸ਼ਾ ਦਿੱਤੀ ਜਾ ਰਹੀ।
ਕਿਹੜੀ ਦਿਸ਼ਾ ਦਿੱਤੀ ਜਾ ਰਹੀ ਹੈ? ਕਦੀ ਇੱਕ ਕਿਸੇ ਨੂੰ ਦੂਜੀ ਨਵੀਂ ਦਿੱਤੀ ਜਾ ਸਕਦੀ? ਚੰਨੀ ਸਾਹਿਬ ਤੇ ਮੈਂ ਤੇ ਦੁੱਖ, ਦੇਖੋ ਮੈਨੂੰ ਤਾਂ ਦੁੱਖ ਯਾਦ ਆ ਕਿ ਤੁਸੀਂ ਚੰਨੀ ਦੀਆਂ ਪੁਰਾਣੀਆਂ ਸਟੇਟਮੈਂਟਾਂ ਪੜ੍ਹੋ ਮਜੀਠੀਏ ਬਾਰੇ।
ਚੰਨੀ ਕਹਿ ਰਹੇ।
ਇਹ ਜਿੰਨੇ ਬੰਦੇ ਮਜੀਠੀਏ ਦਾ ਹੱਕ ਬੋਲਣ ਦੇ, ਇਹਨਾਂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੋ,
ਪਰ ਆਖਿਰਕਾਰ ਹੋਇਆ ਕੀ ਹੈ? ਉਹ ਕੀ ਹੋ ਗਿਆ ਕਿ ਸਾਰੇ ਇਕੱਠੇ ਹੋ ਗਏ?
ਤੁਹਾਨੂੰ ਪਤਾ ਨਹੀਂ ਲੱਗਾ, ਤੁਹਾਨੂੰ ਨਹੀਂ ਪਤਾ ਲੱਗਾ ਸਾਰੇ ਇਕੱਠੇ ਆ, ਪਹਿਲਾਂ ਹੀ ਇਕੱਠੇ ਆ, ਪਰਦੇ ਦੇ ਪਿੱਛੇ ਸਾਰੇ ਚੋਰ ਇਕੱਠੇ ਸੀਗੇ।
ਨਹੀਂ, ਤੁਸੀਂ ਦੱਸੋ ਨਾ ਕੀ ਹੋਇਆ।
ਲੇਕਿਨ ਧਾਲੀਵਾਲ ਸਾਹਿਬ, ਜਿੱਦਾਂ ਦਾ ਹਰਸਿਮਰਤ ਕੌਰ ਬਾਦਲ ਦਾ ਬਿਆਨ ਹੈ ਕਿ ਜੇਕਰ ਉਹਨਾਂ ਦੀ ਵਜ਼ਾਰਤ ਆਉਂਦੀ ਹੈ ਤੇ ਭਗਵੰਤ ਮਾਨ ਜਿੱਥੇ ਵੀ ਹੋਣਗੇ ਉਹਨਾਂ ਨੂੰ ਵਾਪਸ ਲਿਆਂਦਾ ਜਾਏਗਾ।
ਸਮਝ ਗਏ? ਛੱਡੋ, ਕੱਲ ਹੀ ਲਿਆਉਣਗੇ ਜੀ। ਭੱਜੇ ਆ ਕਿਤੇ? ਚੋਰ ਆ।
ਸਾਹਮਣੇ ਵੇਖੇ ਜੀ।
ਅਸੀਂ ਇਹ ਹੋਟਲ ਬਣਾਏ ਆ, ਅਸੀਂ ਬੱਸਾਂ ਪਾਈਆਂ, ਕੀ ਕੀਤਾ ਸੀ?
ਉਹ ਕਹਿੰਦੇ ਪ੍ਰੂਫ ਨਹੀਂ ਹੈਗਾ ਇਹਨਾਂ ਕੋਲ।
ਕੀ ਕੀਤਾ ਕੀ ਆ ਜੀ, ਦੱਸੋ ਜਰਾ। ਜੇ ਪ੍ਰੂਫ ਨਹੀਂ ਤਾਂ ਕੋਰਟ ਕਚਹਿਰੀ ਦਾ ਕੰਮ ਕੀ ਹੈ ਜੀ? ਜੇ ਮੰਨ ਲਓ ਅਸੀਂ ਝੂਠਾ ਕੀਤਾ, ਜੇ ਵਿਜੀਲੈਂਸ ਦੇ ਕੋਈ ਝੂਠਾ ਕੇਸ ਪਾਇਆ ਤੇ ਸਰ ਆਪੇ ਕੋਰਟਾਂ ਬੰਦੀ ਕਰ ਦਿੰਦੀਆਂ, ਇਹ 'ਚ ਕੀ ਹੋਊਗਾ? ਇਹ ਕਿਉਂ ਕਹਿੰਦੇ ਏਦਾਂ ਚੀਕਾਂ ਕਾਹਦੀ ਮਰ ਜਾਂਦੇ ਆ ਜੀ?
ਉਹ ਕਹਿੰਦੇ ਚੀਕਾਂ ਕਢਾਵਾਂਗੇ।
ਕਹਿੰਦੇ 1.5 ਸਾਲ ਰਹਿ ਗਿਆ ਜੀ ਇਹਨਾਂ ਦਾ।
ਉਹ ਛੱਡੋ ਜੀ, ਉਹਨਾਂ ਦੀਆਂ ਚੀਕਾਂ ਆਪਣੀਆਂ ਵੱਜੀਆਂ ਪਈਆਂ।
ਅੱਛਾ, ਮੁੱਛਾਂ ਨੂੰ ਤਾ ਦੇ ਕੇ ਕਹਿ ਰਹੇ ਨੇ ਜੀ ਬਾਹਰ ਆਉਣ ਦਿਓ, ਚੀਕਾਂ ਕਢਾਵਾਂਗੇ।
ਜਾਣ ਦਿਓ, ਜਾਣ ਦਿਓ, ਪੋਲੀਟੀਕਲ ਬੰਦਿਆਂ ਦਾ ਕੰਮ ਹੁੰਦਾ, ਉਹ ਛੱਡੋ ਯਾਰ।
ਚੀਫ ਖਾਲਸਾ ਦੀਵਾਨ ਖਾਲਸਾ ਦੀਵਾਨ ਵੱਲੋਂ 65 ਮੈਂਬਰ ਜਿਹਦੇ
ਉਹਨਾਂ ਨੇ ਕੀਤਾ।
ਉਹ ਨਹੀਂ ਮੈਨੂੰ ਪਤਾ, ਚੀਫ ਖਾਲਸਾ ਦੇ ਦੋਵਾਂ ਦਾ ਮੈਟਰ ਦਾ ਨਹੀਂ ਮੈਨੂੰ ਪਤਾ ਕੀ।
ਲੇਕਿਨ ਲੱਗਦਾ ਕਿ ਧਾਲੀਵਾਲ ਸਾਹਿਬ, ਜਿਹੜੀ ਹਰਸਿਮਰਤ ਕੌਰ ਬਾਦਲ ਦੇ ਮੂੰਹ ਚੋਂ
ਚਲੋ, ਇਸ ਮੈਟਰ ਦੇ ਵਿੱਚ ਕੀ ਸਮਝਦੇ ਹੋ ਕਿ ਅੱਜ ਤਲਬੀਰ ਗਿੱਲ ਨੂੰ ਵੀ ਸੰਮਨ ਕੀਤਾ ਗਿਆ,
ਉਹ ਤਾਂ
ਨਿਕਲੀ
ਤਲਬੀਰ ਗਿੱਲ ਨੇ ਵੀ ਬਿਆਨ।
ਦੇਖੋ ਵਿਜੀਲੈਂਸ ਵਾਲੇ ਜਿੰਨੇ ਵੀ ਉਹਨਾਂ ਦੇ ਪੁਰਾਣੇ ਦੋਸਤ ਮਿੱਤਰ ਆ, ਸਾਰਿਆਂ ਨੂੰ ਕਰ ਰਹੇ ਆ, ਉਹਦੇ ਬਿਆਨ ਵਗੈਰਾ ਲੈ ਰਹੇ
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਕਾਲੀ ਦਲ ਦੇ ਜਿਹੜੇ ਸਮਰਥਕ ਨੇ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ।
ਸਰ। ਹੋਰ ਨਹੀਂ ਗਾ, ਮੈਂ ਤਾਂ ਬਸ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਇਹ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਚੋਂ ਨਸ਼ਾ ਨਹੀਂ ਖਤਮ ਹੋ ਜਾਂਦਾ ਔਰ ਜਦੋਂ ਤੱਕ ਹਰ ਉਸ ਬੰਦੇ ਨੂੰ ਨਹੀਂ ਫੜਿਆ ਜਾਂਦਾ ਜਿੰਨੇ ਪੰਜਾਬ ਦੇ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਕੱਢਿਆ। ਸੋ ਸਾਡੀ ਇਹ ਜੰਗ ਜਾਰੀ ਰਹੂਗੀ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ।
ਅੱਛਾ, ਉਹ ਕਹਿੰਦੇ ਕੇਜਰੀਵਾਲ ਮਾਫੀ ਮੰਗ ਕੇ ਗਿਆ, ਉਹਦੀ ਖੁੱਲ੍ਹ ਲੜ ਰਹੇ ਆ।
ਛੱਡੋ, ਛੱਡੋ, ਛੱਡੋ।